ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਆਪ ਸਾਰਿਆਂ ਨੂੰ। ਤੇ ਲੋ ਜੀ, ਇੱਧਰ ਪੱਕ ਰਹੇ ਆ ਆਪਣੇ ਦਾਲ ਵਾਲੇ ਪਰੌਂਠੇ, ਕਿਉਂਕਿ ਦਾਲ ਪਈ ਤੀ ਬਚੀ ਹੋਈ ਔਰ ਬੱਚਿਆਂ ਨੇ ਖਾਣੀ ਨਹੀਂ ਤੀ, ਕਿਸੇ ਨੇ ਨਹੀਂ ਖਾਣੀ ਤੀ, ਤੋ ਆਪਾਂ ਨੇ ਆਟੇ 'ਚ ਗੁੰਨਤੀ ਹੈ। ਤੇ ਹੁਣ ਆਪਾਂ ਦਾਲ ਵਾਲੇ ਪਰੌਂਠੇ ਬਣਾ ਰਹੇ ਹਾਂ ਜੀ, ਦੇਸੀ ਘੀ ਵਾਲੇ। ਤੇ ਇੱਧਰ ਆਪਣੇ ਕੋਲ ਦੇਸੀ ਘੀ ਹੈ ਔਰ ਆਪਾਂ ਲੱਗੇ ਹਾਂ ਜੀ ਪਰੌਂਠੇ ਬਣਾਉਣ ਦਾਲ ਵਾਲੇ। ਤਾਂ ਲੋ ਜੀ ਫਰੈਂਡਸ, ਆਪਣੇ ਬਣ ਚੁੱਕੇ ਆ ਬਸ ਅ, ਪਰੌਂਠੇ ਦਾਲ ਵਾਲੇ, ਹਨਾ। ਤੇ ਦਾਲ ਕੋਈ ਖਾ ਨਹੀਂ ਰਿਹਾ ਤਾਂ ਬਸ ਆਪਾਂ ਨੇ ਕਿਆ ਕਰਿਆ, ਆਟੇ ਕੇ ਵਿੱਚ ਗੁੰਨਤੀ। ਤੇ ਪਰੌਂਠੇ ਵੀ ਇੰਨੇ ਯੰਮੀ ਯੰਮੀ ਲੱਗ ਰਹੇ ਤੇ ਨਾ, ਅ, ਮਤਲਬ ਦੇਖਣ 'ਚ ਵਧੀਆ ਲੱਗ ਰਹੇ ਤੇ ਔਰ ਖਾਣ 'ਚ ਵੀ ਸਵਾਦ ਹੋਣਗੇ, ਹਨਾ। ਤੇ ਲੋ ਜੀ, ਮਲਾਈ ਵੀ ਹੈ, ਦਹੀਂ ਵੀ ਹੈ। ਬੱਚਿਆਂ ਨੇ ਅਗਰ ਮਲਾਈ ਲੈਣੀ ਹੋਈ ਤਾਂ ਮਲਾਈ ਲੈ ਲੈਣੀ ਹੈ, ਨਹੀਂ ਇਹਨਾਂ ਨੇ ਦਹੀਂ ਲੈ ਲੈਣੀ ਹੈ। ਤੇ ਲੋ ਜੀ, ਇਹ ਵੀਡੀਓ ਮੇਰੀ ਅੱਧਾ ਘੰਟਾ ਲੇਟ ਹੈ। ਮਤਲਬ ਜਦੋਂ ਮੇਰੇ ਬੱਚੇ ਤਿਆਰ ਹੋ ਗਏ ਤੇ ਸਕੂਲ ਚਲੇ ਗਏ, ਟਿਫਨ ਪੈਕ ਹੋ ਗਏ, ਉਸ ਤੋਂ ਬਾਅਦ ਆਈ ਤੀ ਜੀ ਮੈਂ ਰਸੋਈ ਕੇ ਵਿੱਚ ਥੋੜੇ ਜਿਹੇ ਭਾਂਡੇ ਮਾਂਜਣ, ਤੇ ਭਾਂਡਿਆਂ ਦੀ ਵਾਰੀ ਆ ਗਈ ਮੇਰੀ ਹੁਣ। ਤੇ ਹੁਣ ਲੱਗੀ ਵੀ ਆ ਜੀ ਮੈਂ ਭਾਂਡੇ ਮਾਂਜਣ, ਔਰ ਭਾਂਡੇ ਮਾਂਜ ਕੇ ਸਾਰਾ ਝਾੜੂ ਲਾਣਾ। ਝਾੜੂ ਮੇਰਾ ਬਾਕੀ ਆ ਹਲੇ, ਅੱਧਾ ਕੁ ਝਾੜੂ ਲਾ ਲਿਆ, ਕਿਉਂਕਿ ਇੱਕ ਪਾਸੇ ਝਾੜੂ ਲਾ ਲਿਆ ਤਾਂ ਮੈਂ, ਲੇਕਿਨ ਭਵਜੋਤ ਕੇ ਪਾਪਾ ਹਲੇ ਗਏ ਨਹੀਂ ਤੇ ਕੋਰਟ, ਕਿਉਂਕਿ ਅੱਜ ਲੇਟ ਜਾਏਂਗੇ। ਤਾਂ ਮੈਂ ਸੋਚਿਆ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਜਿੰਨਾ ਵੀ ਕੰਮ ਨਿਬੜਦਾ ਥੋੜਾ ਬਹੁਤਾ ਉਹ ਨਿਬੇੜ ਲਈਏ, ਝਾੜੂ ਬਾਅਦ ਚ ਲਾਉਂਗੀ, ਕਿਉਂਕਿ ਗੱਡੀ ਖੜੀ ਆ ਦੂਜੇ ਵਿਹੜੇ ਕੇ ਵਿੱਚ, ਹਨਾ। ਜਦ ਤੱਕ ਗੱਡੀ ਨਹੀਂ ਨਿਕਲਦੀ ਹੈਗੀ ਦੂਜੇ ਵਿਹੜੇ ਕੇ ਵਿੱਚ, ਜਦ ਤੱਕ ਝਾੜੂ ਨਹੀਂ ਲੱਗਦਾ ਹੈਗਾ। ਤੇ ਇਸ ਕਰਕੇ ਪਹਿਲਾਂ ਮੈਂ ਮਾਂਜ ਰਹੀ ਹਾਂ ਭਾਂਡੇ, ਤੇ ਭਾਂਡੇ ਮਾਂਜਣ ਤੋਂ ਬਾਅਦ ਫਿਰ ਲਾਉਂਗੀ ਝਾੜੂ ਮੈਂ, ਫਿਰ ਪੋਚਾ ਲਾਣਾ ਹੈ। ਤੇ ਲੋ ਜੀ, ਫਿਲਹਾਲ ਭਾਂਡੇ ਮੈਂ ਮਾਂਜ ਚੁੱਕੀ ਤੀ, ਔਰ ਭਾਂਡੇ ਮਾਂਜ ਕੇ ਸੋਚਿਆ ਡੋਲੂ ਵੀ ਨਾਲ ਦੀ ਨਾਲ ਵਿਹਲਾ ਹੋ ਜਾਏਗਾ, ਕਿਉਂਕਿ ਇਸਕੇ ਵਿੱਚ ਤਾਜ਼ੀ ਲੱਸੀ ਪਈ ਤੀ ਕੱਲ ਦੀ ਆਈ ਹੋਈ। ਇਹ ਲੱਸੀ ਦਾ ਆਪਾਂ ਪਨੀਰ ਪਾਵਾਂਗੇ। ਤੇ ਕਈਆਂ ਨੂੰ ਪਤਾ ਨਹੀਂ ਹੋਣਾ ਕਿ ਲੱਸੀ ਦਾ ਪਨੀਰ ਕਿਵੇਂ ਬਣਦਾ, ਔਰ ਕਈ ਸ਼ਾਇਦ ਜਾਣਦੇ ਆ ਵੀ ਲੱਸੀ ਦਾ ਪਨੀਰ ਬਣ ਜਾਂਦਾ ਹੈ। ਤੇ ਲੋ ਜੀ, ਲੱਸੀ ਦਾ ਪਨੀਰ ਮੈਂ ਇੱਕ ਬੋਈਆ ਲੈ ਲਿਆ, ਉਹਦੇ ਵਿੱਚ ਕੱਪੜਾ ਜਿਹਾ ਵਿਛਾ ਲਿਆ। ਕੱਪੜਾ ਵਿਛਾ ਕੇ ਉਹਦੇ ਵਿੱਚ ਮੈਂ ਲੱਸੀ ਪਾਈ ਹੈ ਸਾਰੀ। ਇਹ ਨਾ ਜੋ ਲੱਸੀ ਹੈ ਨਾ, ਇਹਦਾ ਪਾਣੀ ਸਾਰਾ ਨੁੱਚੜ ਜੂਗਾ ਔਰ ਜੋ ਗਾੜਾ ਗਾੜਾ ਮਟੀਰੀਅਲ ਹੁੰਦਾ ਨਾ, ਉਹ ਪੌਣੇ 'ਚ ਰਹਿ ਜੂਗਾ। ਤੇ ਉਹਨੂੰ ਆਪਾਂ ਨੇ ਫਿਰ ਕੜਛੀ ਨਾਲ ਇੱਕ ਭਾਂਡੇ 'ਚ ਕੱਢ ਲੈਣਾ, ਫਿਰ ਘੋਲ ਲੈਣਾ, ਫਿਰ ਰਾਇਤੇ ਦੀ ਤਰ੍ਹਾਂ ਤੁਸੀਂ ਬਣਾ ਲਓ ਔਰ ਵਧੀਆ ਬਣਦਾ।
ਚਲੋ ਜੀ ਫਰੈਂਡਸ, ਕੰਮ ਧੰਦਾ ਹੋ ਗਿਆ ਮੇਰਾ ਸਾਰਾ ਫਿਨਿਸ਼ ਸਵੇਰ ਦਾ, ਬੱਚੇ ਚਲੇ ਗਏ ਸਕੂਲ। ਔਰ ਅੱਜ ਮੈਂ ਪਾਇਆ ਲੱਸੀ ਦਾ ਪਨੀਰ। ਲੱਸੀ ਦਾ ਪਨੀਰ ਬਹੁਤ ਟੇਸਟੀ ਲੱਗਦਾ, ਕਦੇ ਤੁਸੀਂ ਪਾ ਕੇ ਦੇਖਿਓ। ਔਰ ਫਿਲਹਾਲ ਮੈਂ ਜਾਣਾ ਡਿਸਪੈਂਸਰੀ, ਕਿਉਂਕਿ ਮੈਡਮ ਆ ਗਈ ਹੋਣੀ ਡਾਕਟਰ, ਕਿਉਂਕਿ ਮੈਂ ਦਿਖਾਣੀ ਆ ਆਪਣੀ ਰਿਪੋਰਟਸ। ਡਿਸਪੈਂਸਰੀ ਜਾਣ ਲੱਗੀ ਆ। ਉਸ ਤੋਂ ਬਾਅਦ ਅਗਰ ਟਾਈਮ ਮਿਲਿਆ ਤਾਂ ਆ ਕੇ ਗੁਰਦੁਆਰਾ ਸਾਹਿਬ ਜਾਣਾ ਹੈ, ਕਿਉਂਕਿ ਅੱਜ ਲਾਸਟ ਪਾਠ ਹੈ ਇੱਕੀਵਾਂ, ਇੱਕੀਵਾਂ ਸੁਖਮਨੀ ਸਾਹਿਬ ਦਾ ਨਾ ਲਾਸਟ ਪਾਠ ਹੈ ਅੱਜ, ਤੇ ਲਾਸਟ ਅਰਦਾਸ ਦੇ ਵਿੱਚ ਜ਼ਰੂਰ ਸ਼ਾਮਿਲ ਹੋਵਾਂਗੇ। ਤੇ ਬਾਕੀ ਮੈਂ ਦਿਖਾਣ ਜਾ ਰਹੀ ਹਾਂ ਜੀ ਆਪਣੀ ਰਿਪੋਰਟ। ਡਾਕਟਰ ਆ ਗਈ ਹੋਣੀ ਡਿਸਪੈਂਸਰੀ ਦੇ ਵਿੱਚ, ਚੱਲਦੇ ਹਾਂ ਜੀ। ਮੇਰੇ ਨਾਲ ਮੇਰੀ ਗੁਆਂਢਣ ਜਾਊਗੀ, ਮੇਰੇ ਗੁਆਂਢੀਆਂ ਦੀ ਨਾ ਵਿਚਾਰੀ ਮੇਰੇ ਨਾਲ ਚਲੀ ਜਾਂਦੀ ਹੈ, ਬਹੁਤ ਸਾਊ ਹੈ, ਨਾਈਸ ਹੈ। ਤੇ ਚਲੋ ਜੀ, ਸਿਰ ਸੁਰ ਵਾਹ ਲਿਆ ਆਪਾਂ, ਰੈਡੀ ਸ਼ੇਡੀ ਹੋ ਗਏ ਆ ਤੇ ਚੱਲਦੇ ਆ ਹੁਣ ਆਪਾਂ ਡਿਸਪੈਂਸਰੀ 'ਚ ਤੇ ਦਿਖਾਨੇ ਆ ਆਪਣੀ ਰਿਪੋਰਟ, ਕੀ ਆਇਆ ਰਿਪੋਰਟ ਦੇ ਵਿੱਚ। ਫਿਰ ਉਹ ਮੈਡੀਸਿਨ ਵਗੈਰਾ ਲਿਖ ਕੇ ਦਊਗੀ। ਤੇ ਆਪਾਂ ਨੇ ਆਪਣੀ ਰਿਪੋਰਟਸ ਚੱਕ ਲੀਆਂ, ਹੁਣ ਆਪਾਂ ਦਿਖਾ ਕੇ ਆ ਰਹੇ ਹਾਂ ਹਨਾ ਡਾਕਟਰ ਨੂੰ। ਤੇ ਚਲੋ ਜੀ, ਚੱਲਦੇ ਆ ਫਿਰ, ਧੁੱਪ ਜ਼ਿਆਦਾ ਤੇਜ਼ ਹੋ ਜਾਣੀ ਆ, ਪੌਣੇ ਗਿਆਰਾਂ ਤਾਂ ਹੋ ਹੀ ਗਏ ਹਨਾ।
ਲੋ ਜੀ, ਪਹੁੰਚ ਚੁੱਕੇ ਆ ਡਿਸਪੈਂਸਰੀ 'ਚ। ਭੀੜ ਬਹੁਤ ਲੱਗੀ ਹੋਈ ਹੈ, ਇਸ ਕਰਕੇ ਅਸੀਂ ਥੋੜੀ ਦੇਰ ਲਈ ਬਾਹਰ ਬੈਠ ਗਏ ਆ ਕੇ।
ਪੁਦੀਨਾ ਸੋਹਣਾ ਹੋ ਗਿਆ ਨਾ। ਮੇਰੇ ਵੀ ਇਤਰੀ ਪੱਤੇ ਜੇ ਮੁੜ ਗਏ, ਪਤਾ ਨਹੀਂ ਗਰਮੀ ਕਰਕੇ ਮੁੜੇ ਆ।
गर्मी करके हो गया मुरझाता हो।
ਹਾਂ, ਮੇਰੇ ਗਮਲੇ ਮੈਂ ਲਾਇਆ ਵਾ ਕੋਠੇ ਪਰ, ਐਨ ਹੋ ਗਿਆ ਉਹ, ਉੱਪਰ ਪੱਤੇ ਜੇ ਮੁੜ ਗਏ।
मेरे पपीते के पेड़ जाम रहे हैं।
ਹੈਂ, ਦੇ ਦੀ ਫਿਰ ਇੱਕ।
कहाँ लाऊं?
ਮਿੱਟੀ ਨਾ ਵਧੀਆ ਜਿੱਥੇ ਆਪਣੇ ਆਪ ਚੀਜ਼ ਹੋ ਜਾਏ।
मैं लाऊंगी मन
ਪਿਛਲੇ ਪਾਸੇ ਗੁਰਦੁਆਰੇ ਕੇ ਪਿਛਲਾ ਗੇਟ ਹੈ ਨਾ, ਉੱਥੋਂ ਨੂੰ ਕਹਦੀ ਮੋਨੀ ਉਹਨਾਂ ਕੇ ਘਰਾਂ ਜਾਣਾ।
गुरुद्वारे के पिछले पासा। सत्य दे सत्य का तो पता होगा।
ਚੇਚ ਦਾ ਘਰ ਪਤਾ? ਚੇਚ ਦਾ ਬਸ ਉਹਨੂੰ ਪੁੱਛ ਲੈ, ਕਹਦੇ ਮੋਨੀ ਕੇ ਘਰਾਂ ਜਾਣਾ, ਪਪੀਤੇ ਲੈ ਕੇ ਆਣੇ ਉਹਨਾਂ ਕੇ।
हाँ, चेज के चेज के घर आ जाए, उन्हें पूछ लिए। कहते परमजीत के घर जाना।
ਪਰਮਜੀਤ ਹੋ ਜਾ, ਇਹ ਵੀ ਤਾਂ ਛੋਟੇ ਹੈ, ਜੜ ਫੜ ਲੈਂਗੇ, ਜੜ ਫੜ ਲੈਂਗੇ।
छोटे आए तो भी जाएंगे। हम्म।
ਠੀਕ ਹੋ ਪਪੀਤਾ ਤੋਂ ਵੀ।
हम्म।
और क्या ਕਰਾਂ, ਬੈਠਣਾ ਤਾਂ ਹੈ ਹੀ ਹੈ। ਪਰਚੀ ਜੀ ਵੀ ਲਿਆਈ ਮੈਂ ਦੇਸੀ ਮੈਂ ਪਾ ਕੇ ਪੁੱਛ ਕੇ ਜਾਵਾਂਗੀ ਜਲਦੀ ਨਾਲ, ਪੁੱਛ ਕੇ ਜਾਵਾਂਗੀ। ਦਵਾਈ ਵਧੀਆ ਲਿਖ ਦੇ ਮੈਨੂੰ, ਬਸ ਕੋਈ ਦਿੱਕਤ ਨਾ ਆਵੇ, ਹਨਾ। ਪਤਾ ਕਿਆ, ਤੋ ਲੋ ਜੀ, ਆਪਾਂ ਆ ਗਏ ਘਰ ਵਾਪਸ। ਮੈਨੂੰ ਅੱਜ ਟਾਈਮ ਲੱਗ ਗਿਆ ਕਿਉਂਕਿ ਭੀੜ ਬਹੁਤ ਸੀ ਅੱਜ ਡਿਸਪੈਂਸਰੀ ਦੇ ਵਿੱਚ, ਔਰ ਬੜੀ ਡਾਕਟਰ ਨਹੀਂ ਆਂਦੀ ਹੈ ਡਿਸਪੈਂਸਰੀ ਦੇ ਵਿੱਚ ਜਿਸਨੇ ਮੈਨੂੰ ਦਵਾਈ ਲਿਖੀ ਹੈ, ਹਨਾ। ਔਰ ਦਵਾਈ ਵਧੀਆ ਦਿੰਦੇ ਆ ਮੈਡਮ, ਬਹੁਤ ਅੱਛੀ ਦਵਾਈ ਦਿੰਦੇ ਆ, ਕਿਉਂਕਿ ਮੈਂ ਬਾਹਰੋਂ ਜਾਣੋਂ ਬਚ ਗਈ, ਨਹੀਂ ਆਪਾਂ ਨੂੰ ਪਿੰਡ ਤੋਂ ਬਾਹਰ ਜਾਣਾ ਪੈਂਦਾ, ਹਨਾ। ਤੇ ਮੇਰਾ ਥਾਇਰਾਇਡ ਵਧਿਆ ਵਾ ਆਇਆ ਜੀ, ਬਹੁਤ ਜ਼ਿਆਦਾ ਵਧਿਆ ਵਾ ਥਾਇਰਾਇਡ ਮੇਰਾ, ਔਰ ਇੱਕ ਸੌ ਪੱਚੀ ਦੀ ਗੋਲੀ ਲਗਾਈ ਹੈ ਮੇਰੀ, ਪਹਿਲਾਂ ਪਚੱਤਰ ਦੀ ਥੀ। ਔਰ ਮੈਨੂੰ ਲੱਗਦਾ ਤਾ ਕਿ ਮੇਰੀ ਦਵਾਈ ਜ਼ਿਆਦਾ ਚੱਲੇਗੀ ਇਸ ਵਾਰ। ਔਰ ਥੋੜ੍ਹਾ ਜਿਹਾ ਪਲੇਟਲੈਸ, ਪਲੇਟਾਂ ਘੱਟ ਆਈਆਂ, ਉਹਦੇ ਲਈ ਵੀ ਮੈਡੀਸਿਨ ਲਿਖੀ ਹੈ ਮੈਡਮ ਨੇ। ਤੇ ਚਲੋ ਮੈਡੀਸਿਨ ਤਾਂ ਬਾਹਰੋਂ ਲਿਖੀ ਆ, ਬਾਹਰੋਂ ਮਿਲੂਗੀ। ਤੇ ਬਾਕੀ ਆਇਆ ਵੀ ਚਲੋ ਰਿਪੋਰਟ ਵਗੈਰਾ ਮੈਡਮ ਨੇ ਦੇਖ ਲਈ ਮੇਰੀ, ਟੈਸਟ ਵਗੈਰਾ ਜੋ ਵੀ ਹੋਏ ਥੇ, ਔਰ ਪ੍ਰੋਪਰ ਦਵਾਈ ਚੱਲੂਗੀ ਹੁਣ ਤੇ ਠੀਕ ਹੋ ਜਾ ਬਸ ਮੈਂ। ਤੇ ਮੈਂ ਆ ਕੇ ਫਟਾਫਟ ਨਾ ਉੱਥੋਂ ਲੇਟ ਹੋਈ, ਗਿਆਰਾਂ ਵਜੇ ਗਏ ਤੇ ਡਿਸਪੈਂਸਰੀ, ਬਾਰਾਂ ਵਜੇ, ਸਵਾ ਬਾਰਾਂ ਹੋ ਗਏ ਸਾਨੂੰ, ਸਾਢੇ ਬਾਰਾਂ ਹੀ ਲਾ ਲਓ, ਸਾਢੇ ਬਾਰਾਂ ਆਈ ਦੌੜੀ ਦੌੜੀ ਫਟਾਫਟ ਗੁਰਦੁਆਰਾ ਸਾਹਿਬ। ਅਰਦਾਸ ਹੋ ਚੁੱਕੀ ਤੀ ਔਰ ਹੋ ਚੁੱਕੀ ਤੀ, ਬਸ ਬਾਬਾ ਜੀ ਉੱਠਣੇ ਲੱਗੇ ਤੇ ਫਟਾਫਟ ਐਂਟਰੀ ਮਾਰੀ ਮੈਂ ਗੁਰਦੁਆਰਾ ਸਾਹਿਬ ਕੇ ਵਿੱਚ। ਉੱਥੇ ਵੀ ਜਾ ਕੇ ਆਈ ਹਾਂ, ਹਾਜ਼ਰੀ ਲਵਾਇਆ ਹੀ ਗੁਰਦੁਆਰਾ ਸਾਹਿਬ। ਔਰ ਫਿਲਹਾਲ ਥੋੜੀ ਦੇਰ ਰੈਸਟ ਕਰਾਂ ਮੈਂ, ਕਿਉਂਕਿ ਥੱਕ ਗਈ ਬਈ, ਗਿਆਰਾਂ ਵਜੇ ਕੀ ਗਈ ਵੀ ਹਾਂ ਮੈਂ ਡਿਸਪੈਂਸਰੀ। ਔਰ ਬਬਜੋਤ ਕੇ ਪਾਪਾ ਆਏਂਗੇ ਥੋੜਾ ਜਿਹਾ ਲੇਟ, ਇੱਕ ਵੱਜ ਗਏ, ਬੱਚੇ ਆਉਂਗੇ ਦੋ ਵਜੇ। ਲੋ ਜੀ, ਇੱਧਰ ਆਪਾਂ ਨੇ ਲਈਆਂ ਭਿੰਡੀਆਂ ਜੋ ਕਿ ਧੋ ਕੇ ਰੱਖੀਆਂ ਮੈਂ ਹੁਣੀ, ਧੋ ਕੇ ਰੱਖਦੀਆਂ ਵੀ ਨਾਲ ਦੀ ਨਾਲ ਨੁੱਚੜ ਜੂਗੀਆਂ, ਸ਼ਾਇਦ ਸਵੇਰੇ ਬਣਾਵਾਂ ਭਿੰਡੀਆਂ ਦੀ ਸਬਜ਼ੀ। ਔਰ ਇੱਧਰ ਮੈਂ ਬਣਾਇਆ ਤਾਂ ਜੀ ਲੱਸੀ ਦਾ ਪਨੀਰ ਜੋ ਕਿ ਨਿਕਲ ਚੁੱਕਿਆ, ਦੇਖੋ ਤੁਸੀਂ। ਤੇ ਹੁਣ ਆਪਾਂ ਇੱਕ ਡੋਂਗੇ 'ਚ ਕੱਢਦੇ ਆਂ ਇਹਨੂੰ। ਤੋ ਲੋ ਜੀ, ਮੈਂ ਕੱਢਿਆ ਤਾਂ ਲੱਸੀ ਦਾ ਪਨੀਰ ਜੋ ਕਿ ਨਿਕਲ ਚੁੱਕਿਆ, ਤੇ ਆਪਾਂ ਹੁਣ ਇਹਨੂੰ ਇੱਕ ਡੋਂਗੇ 'ਚ ਪਾਵਾਂਗੇ। ਫਿਰ ਇਹਦੇ ਵਿੱਚ ਨਾ ਆਪਾਂ ਪਿਆਜ਼ ਔਰ ਪਿਆਜ਼ ਲਾ ਲਓ, ਹਨਾ, ਜਿਵੇਂ ਆਪਾਂ ਤੜਕਾ ਲਾਉਂਦੇ ਆ, ਘੀਆ ਲਾ ਲਓ, ਰਾਇਤਾ ਬਣਾਉਣਾ ਜਿਵੇਂ ਆਪਾਂ ਨੇ, ਜਿਵੇਂ ਆਪਾਂ ਦਹੀਂ ਦਾ ਰਾਇਤਾ ਬਣਾਉਂਦੇ ਆ ਨਾ, ਸੇਮ ਉੱਦਾਂ ਬਣ ਜੂਗਾ ਇਹ। ਔਰ ਇਹਦੇ ਵਿੱਚ ਤੁਸੀਂ ਆਲੂ ਉਬਾਲ ਕੇ ਵੀ ਪਾ ਸਕਦੇ ਆ, ਅਗਰ ਤੁਸੀਂ ਆਲੂ ਉਬਾਲ ਕੇ ਪਾਣਾ ਚਾਹੁੰਦੇ ਹੋ ਤਾਂ ਆਲੂ ਵੀ ਉਬਾਲ ਕੇ ਪਾ ਲਓ ਵਿੱਚ, ਤੇ ਬਹੁਤ ਵਧੀਆ ਬਣਦਾ ਇਹ ਪਨੀਰ।
ਔਰ ਜਸਟ ਮੈਂ ਪਨੀਰ ਕੱਢ ਕੇ ਨਾ ਫਿਰ ਬਾਅਦ ਚ ਘੋਲਾਂਗੀ ਤੇ ਬੂੰਦੀ ਪਾਵਾਂਗੀ ਮੰਗਵਾ ਕੇ। ਕਈ ਵਾਰ ਬੂੰਦੀ ਪਾ ਲਓ ਨਾ, ਬੂੰਦੀ ਨਾਲ ਗਾੜ੍ਹੀ ਹੋ ਜਾਂਦਾ ਇਹ ਪਨੀਰ। ਬੂੰਦੀ ਪਾ ਲਓ, ਤੁਹਾਡੀ ਆਪਣੀ ਮਰਜ਼ੀ ਹੈ। ਜੀਰੇ ਦਾ ਤੜਕਾ ਲਾ ਲਓ, ਜਮੈਣ ਪਾ ਲਓ, ਮਤਲਬ ਬੈ ਹੁੰਦੀ ਆ ਨਾ ਇਹਦੇ ਵਿੱਚ, ਤਾਂ ਤੁਸੀਂ ਜੀਰੇ ਦਾ ਤੜਕਾ ਜ਼ਰੂਰ ਲਗਾਓ ਇਹਦੇ ਵਿੱਚ। ਤੇ ਲੋ ਜੀ, ਪਨੀਰ ਮੈਂ ਕੱਢ ਲਿਆ। ਲੋ ਜੀ, ਪਨੀਰ ਆਪਣਾ ਲੱਸੀ ਕਾ ਬਣ ਗਿਆ। ਇਹਦੇ ਵਿੱਚ ਆਪਾਂ ਹਰੀ ਮਿਰਚਾਂ ਕੱਟ ਕੇ, ਪਿਆਜ਼ ਪਾ ਕੇ ਔਰ ਟਮਾਟਰ ਕੇ ਟੁਕੜੇ ਪਾ ਕੇ, ਖੀਰੇ ਕੇ ਪਾ ਲਓ ਛੋਟੇ ਛੋਟੇ ਕੱਟ ਕੇ, ਜਿਵੇਂ ਆਪਾਂ ਰਾਇਤਾ ਹੁੰਦਾ ਨਾ, ਉੱਦਾਂ ਬਣ ਜਾਂਦਾ ਰਾਇਤੇ ਕੀ ਤਰ੍ਹਾਂ। ਤੇ ਬੂੰਦੀ ਪਾਣੀ ਹੈ ਤੁਸੀਂ ਬੂੰਦੀ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਇਹ ਲੱਸੀ ਦਾ ਬਣਾਇਆ ਜੀ ਮੈਂ ਪਨੀਰ, ਲੱਸੀ ਦਾ ਪਨੀਰ ਬਣਦਾ ਜਿਵੇਂ। ਤੇ ਕਈਆਂ ਨੂੰ ਤਾਂ ਪਤਾ ਹੋਣਾ ਵੈਸੇ, ਕਈਆਂ ਨੂੰ ਨਹੀਂ ਵੀ ਪਤਾ ਹੁੰਦਾ। ਤੇ ਕਮੈਂਟ ਕਰਕੇ ਦੱਸਿਓ ਜੀ ਕਿਹਨੂੰ ਕਿਹਨੂੰ ਪਤਾ ਵੀ ਇਹ ਪਨੀਰ ਲੱਸੀ ਦਾ ਕਿਵੇਂ ਬਣਦਾ ਹੈ, ਹਨਾ? ਜੇ ਪਤਾ ਤਾਂ ਜ਼ਰੂਰ ਦੱਸਿਓ।
ਚਲੋ ਜੀ, ਟਾਈਮ ਹੋ ਗਿਆ ਬੱਚਿਆਂ ਦਾ ਆਉਣ ਦਾ, ਸ਼ਾਇਦ ਆ ਗਏ ਐ। ਗੇਟ ਖੋਲਦਾ ਮੈਂ। तो लो जी, इधर मेरे बच्चे आने वाले हैं। आने वाले नहीं है, आ गए आ गए आ गए आ गए। नहीं मेरे नहीं मेरे लड्डू लड्डू आए। क्या हुआ पुत्र?
गिर गई पैर में।
चोट लगी?
फंस गया देख तुम।
किसकी इट्टवा? चलो दवाई लवा लो मेरे। दर्द करेगा? नहीं करता था एकदम। मम्मा की तो मम्मा की गोदी में बैठी हो, फिर कोई दर्द नहीं होने का, ठीक है बेटे? और ਦੱਸ ਹੁਣ ਮੰਮਾ ਨੂੰ, ਚੋਟ ਲੱਗੀ? ਦਿਖਾ ਮੈਨੂੰ ਕਿੱਥੇ ਲੱਗੀ ਹੈ ਚੋਟ। ओहो, रगड़ लगी है इसके। जो तो पाउडर का क्रीम, गोड्डा भी लिबड़ा ਪਿਆ इसका सारा। ये आपके चोट लगी है? ओ नो, मेरा बेटा गिर के आया। देखो जी, गिर गया रास्ते के बीच ਆਂਦਾ ਆਂਦਾ। कल स्कूल नहीं जाना फिर? छुट्टी मारनी है? ठीक है, पक्का मराऊंगी, प्रॉमिस।
ਮੈਡਮ ਕਹਿ ਪਰਸੋਂ ਦੀ ਛੁੱਟੀਆਂ।
है?
ਸ਼ਾਇਦ ਤੇ।
ਚਲ ਬਸ ਫਿਰ ਰਹਿਣ ਦੇ ਇਹਨੂੰ, ਕੱਲ ਨੂੰ ਕਿਆ ਕਰਨ ਭੇਜਾਂਗੀ ਮੈਂ? ਕੱਲ ਨੂੰ ਛੁੱਟੀ ਮਾਰ ਲੇਗੀ, ਗਰਮੀ ਹੈ, ਛੋਟਾ ਬੱਚਾ। ਠੀਕ ਹੈ, ਇੱਧਰ ਵੀ ਲੱਗੀ, ਦੋਨੋਂ ਪਾਸੇ ਗੋਡੇ ਫੁੱਟ ਗਏ ਜੋਤ ਇਸਕੇ ਤੋਂ, ਦੋਨੋਂ ਪਾਸੇ ਫੁੱਟੇ हैं, दर्द हो रहा है मेरे पुੱਤ के। अब आपने दवाई लवा लो मम्मा दे। कल की छुट्टी, कल की छुट्टी, बस स्कूल नहीं जाना आपने। क्रीम लगावा लगावा मैं। अब मैं क्या कहा, कल की छुट्टी है, आपने कोई बिल्कुल स्कूल नहीं जाना आपने, ठीक है? कल गर्मी है, अपना अंदर रेस्ट करो मम्मा के पास, ठीक है? नहीं जाना ਮੇਰੇ ਪੁੱਤ ਨੇ। ਲੈ ਕੱਢ ਦੇ ਝੁੱਗੀ ਨੂੰ। ਚਲੋ ਜੀ, ਬੱਚੇ ਆ ਗਏ ਮੇਰੇ ਔਰ ਰੋਟੀ ਪਾਣੀ ਹੋ ਗਿਆ ਬੱਚਿਆਂ ਦਾ, ਜਸਟ ਫ੍ਰੀ ਹੋ ਕੇ ਬੈਠ ਗਏ ਬੱਚੇ। ਔਰ ਰੂਪੈਂਜਲ ਕੇ बेचारी का ਚੋਟ ਲੱਗੀ, ਦੋਨੋਂ ਗੋਡੇ ਭਨਾ ਲਿਆਈ ਅੱਜ। ਤੇ ਜਸਟ ਮੈਂ ਦਵਾਈ ਲਾਈ ਹੈ ਹੁਣੀ ਉਸਕੇ, ਟਿਊਬ ਪਈ ਤੀ ਮੇਰੇ ਕੋਲ ਪਾਊਡਰ ਵਾਲੀ, ਹਨਾ, ਜੋ ਬੱਚਿਆਂ ਦੇ ਚੋਟਾਂ ਚੋਟਾਂ ਲੱਗਦੀਆਂ।
ਕੋਈ ਥਾ। ਤੇ ਬਾਕੀ ਜੋ ਚੋਟਾਂ ਚੁੱਟਾਂ ਲੱਗਦੀਆਂ ਨਾ ਬੱਚਿਆਂ ਦੀਆਂ, ਉਹ ਪਾਊਡਰ ਪਿਆ ਤਾ, ਉਹ ਲਗਾਤਿਆ ਮੈਂ। ਫਿਲਹਾਲ ਹੁਣ ਪਈ ਹੈ ਅੰਦਰ ਔਰ ਕੱਲ੍ਹ ਨੂੰ ਮੈਂ ਭੇਜਣੇ ਕੀ ਨਹੀਂ ਜੋ ਰੂਪ ਨੂੰ, ਛੁੱਟੀ ਮਰਾ ਦੇਣੀ ਹੈ ਕਿਉਂਕਿ ਗਰਮੀ ਬਹੁਤ ਹੈ। ਛੋਟੀ ਹੈ ਨਾ ਰੂਪ, ਜੋਤ ਚਲੀ ਜਾਊਗੀ ਕਿਉਂਕਿ ਜੋਤ ਬੜੀ ਹੈ। ਔਰ ਇਹ ਜੋਤ ਨਾ ਜੋ ਵੀ ਚੀਜ਼ ਮੰਗਵਾਉਣੀ ਹੁੰਦੀ ਹੈ ਪਾਪਾ ਤੇ ਨਾ ਉਹ ਵੀ ਸੀ ਤੇ ਉਹ ਯਹਾਂ ਪੇ ਲਿਖ ਦਿੰਦੀ ਹੈ। ਬੈਕਵਰਡ ਸਰਟੀਫਿਕੇਟ ਬਣਵਾਉਣਾ ਤਾਂ ਨਾ ਜੋਤ ਨੇ, ਬੈਕਵਰਡ ਸਰਟੀਫਿਕੇਟ, तो ਇਸ ਕਰਕੇ ਉਹਨੇ ਨਾ ਯਹਾਂ ਪੇ ਲਿਖ ਦਿਆ ਕਿ ਪਾਪਾ ਕੇ ਯਾਦ ਰਹੇਗਾ। ਇਹ ਬਲੈਕ ਬੋਰਡ 'ਤੇ ਲਿਖ ਦਿੰਦੀ ਹੈ ਜੋਤ। ਚਲੋ ਜੀ, ਨੈਕਸਟ ਵਲੋਗ ਦੇ ਵਿੱਚ ਮਿਲਦੇ ਹਾਂ, ਤਦ ਤੱਕ ਕੇ ਲਈ bye bye, take care. Full watch ਕਰਿਆ ਕਰੋ, ਸਕਿਪ ਨਾ ਕਰਿਆ ਕਰੋ ਤੇ ਆਪਣੀ ਭੈਣ ਰਜਿੰਦਰ ਕੌਰ ਨੂੰ, ਆਪਣੀ ਫਰੈਂਡ ਰਜਿੰਦਰ ਕੌਰ ਨੂੰ ਪਲੀਜ਼ ਜ਼ਰੂਰ ਸਪੋਰਟ ਕਰਿਆ ਕਰੋ। ਬਾਏ ਜੀ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ।